ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Preetpal kaur jawandha boutique channel ਤੇ ਤੁਹਾਡਾ ਸਵਾਗਤ ਹੈ। ਤੇ ਅੱਜ ਆਪਾਂ ਆ ਗਏ ਸੀ, ਮੈਂ ਕੱਲ ਆਈ ਸੀ ਸ਼ਾਮ ਨੂੰ ਭੂਆ ਜੀ ਕੋਲੇ, ਤੇ ਇਹ ਨੇ ਜੀ ਮੇਰੀ ਭੂਆ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਅੱਜ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਜੀ ਭੂਆ ਜੀ ਦੇ ਘਰ ਦਾ ਵਲੌਗ। ਤੇ ਆਪਾਂ ਕੱਲ ਸ਼ਾਮ ਨੂੰ ਆ ਗਏ ਸੀਗੇ। ਜੇ ਵਲੌਗ ਵਧੀਆ ਲੱਗਿਆ ਤਾਂ ਤੁਸੀਂ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ। ਤੇ ਜਿਨ੍ਹਾਂ ਨੇ ਹਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਜੀ। ਚਲੋ ਜੀ, ਆਪਾਂ ਸਟਾਰਟ ਕਰ ਦਿਆਂਗੇ ਅੱਜ ਵਾਲਾ ਵਲੌਗ ਤੇ ਐਂਡ ਤੱਕ ਜ਼ਰੂਰ ਦੇਖਿਓ।
ਕੈ ਦਿਨਾਂ ਦੀ ਛੁੱਟੀਆਂ ਹੋ ਗਈਆਂ ਪੀਪੀ ਉਹਨਾਂ ਨੂੰ?
7 ਤੱਕ ਕਹਿੰਦੇ ਨੇ, 8 ਨੂੰ ਲੱਗੂਗਾ।
ਹੈ? ਕੈ ਦਿਨ ਆਵੇਂਗੀ ਹੁਣ ਸਾਡੇ ਕੋਲ ਤੂੰ?
ਮੰਮੀ ਕਹਿੰਦੀ ਆ ਜੀ ਕੱਲ ਨੂੰ।
ਕਿਉਂ? ਅੱਛਾ, ਕਿ ਮੈਂ ਨਹੀਂ ਆਉਂਦੀ ਹੁਣ, ਆਪੇ ਕਰ ਲਿਆ ਕਰਕੇ ਝਾੜੂ ਪੋਚਾ। ਝਾੜੂ ਪੋਚੇ ਕਹਿੰਦੀ ਔਖੀ ਹੋ ਤੇਰੀ ਮੰਮੀ ਉਹਦੇ ਨਾਲ।
ਨਾ ਨਾ, ਉਹ ਕਹਿੰਦੀ ਹਨਾ ਵੀ ਕੱਪੜੇ ਲੈ ਕੇ ਆਉਣੇ ਨੇ ਵਿਆਹ ਵਾਸਤੇ,
ਕੋਈ ਨਾ ਕਹੇ, ਵਿਆਹ ਤਾਂ ਹਜੇ ਬਹੁਤ ਦੂਰ ਪਿਆ ਗਾ।
ਫਿਰ ਅਸੀਂ ਸਿਉਂ ਕੇ ਨਹੀਂ ਦੇਣੇ।
ਨਾ ਕਿ ਮੈਂ ਤਾਂ ਭੂਆ ਕੋਲੋਂ ਸਮਿਆ ਕੇ ਲੈ ਜੂੰਗੀ, ਕਿ ਮੈਂ ਨਹੀਂ ਆਉਂਦੀ ਹੈਗੀ ਹੁਣ। ਉਹ
ਡੈਡੀ ਤਾਂ ਕੱਲ ਦੀ ਕਹਿ ਰਿਹਾ ਸੀਗਾ ਵੀ ਕਹਿੰਦਾ ਉਹਨੂੰ ਫੋਨ ਕਰ ਦਿਓ ਵੀ ਆ ਜਾਊਗੀ।
ਹੂੰ। ਨਾ ਕੋਈ ਨੀ, ਤੇਰੇ ਡੈਡੀ ਨੂੰ ਤਾਂ ਮੈਂ ਆਪੇ ਕਹਿ ਦੂੰਗੀ। ਤੇਰੀ ਮੰਮੀ ਨੂੰ ਫਿਰ ਤੇਰੇ ਵਾਲੀ ਚਾਹ ਨਹੀਂ ਸਵਾਦ ਲੱਗਦੀ ਹੈ ਨਾ।
ਚਾਹ ਤਾਂ ਮੈਂ ਬਣਾਉਣੀ ਹੁੰਦੀ ਆ ਸਵੇਰੇ ਉੱਠ ਕੇ।
ਉਹ ਵੀ ਤਾਂ ਹੈਗਾ। Preetpal ਕੌਰ ਦੀ ਚਾਹ ਬਣ ਗਈ, ਲੌਂਗ ਇਲਾਇਚੀਆਂ ਵਾਲੀ ਨਾ। ਕੈ ਵਜੇ ਚਾਹ ਪੀਵੇਂਗੀ? 9:03 ਹੋ ਗਏ ਹੁਣ।
9 2।
9:03 ਹੋ ਗਏ, 2 ਹੋ ਗਏ, ਤੇਰੇ ਵਾਲੀ 4 ਹੋ ਗਏ। ਸਵੇਰ ਦੀ ਚਾਹ 9 ਵਜੇ। ਹੈਂ, ਲੇਟ ਹੋ ਗਈ।
ਅੱਜ ਲੇਟ ਹੋ ਗਏ।
ਪਨੀਤ ਨਹੀਂ ਆਈ ਹੈਗੀ?
ਹੋਈ ਨਹੀਂ ਆਈ ਹੈਗੀ, ਕਹਿੰਦੀ ਮੈਂ ਆਉਂਦੀ ਨਹੀਂ ਹੈਗੀ।
ਕਿਉਂ?
ਉਹੀ ਮੈਂ ਤਾਂ ਕਿਹਾ ਤੀ ਵੀ ਆਇਆ ਵਗ ਚੱਲ ਵੀ ਮੇਰੇ ਨਾਲ।
ਪਿਆਰ ਨਹੀਂ ਕਰਦੀ ਨਾ ਪਨੀਤ ਆਪਾਂ ਨੂੰ।
ਹੋਰ।
ਹੋਰ ਹੁਣ ਤੂੰ ਕਿਵੇਂ ਆ ਗਈ? ਤੂੰ ਤਾਂ ਭੱਜੀ ਆਈ ਵਧੀਆ ਵੀ ਮੇਰੀ ਭੂਆ ਉਹ ਮੈਂ ਨਾ ਕਰਦੀ ਨਹੀਂ ਆਪਣਾ ਪਿਆਰ। ਤੇਰਾ ਕਰਦੀ ਹੈ ਕਿ ਘੱਟ ਕਰਦੀ ਹੈ?
ਨਾ ਕਰਦੀ ਆ, ਉਹਦਾ ਵੀ ਕਰਦੀ ਆ।
ਸਮੀਤ ਦਾ? ਸਮੀਤ ਦਾ ਵੀ ਕਰਦੀ ਹੈ। ਉਹਦਾ ਜੀ ਨਹੀਂ ਲੱਗਦਾ ਆਪਣੇ ਕੋਲੇ ਆ ਗਿਆ ਨਾ।
ਹੁਣ ਪਲੱਸ 2 'ਚ ਹੋ ਗਈ ਹੈ ਨਾ ਪਨੀਰ?
ਨਾ, ਕਰ ਲੂਗੀ ਹੁਣ, ਪੇਪਰ ਦਊਗੀ ਪਲੱਸ 2 ਦੇ।
ਹਾਂ, ਪਲੱਸ 2 ਆਈਲੈਟਸ ਕਰੂ ਫਿਰ।
ਕਹਿੰਦੀ ਤਾਂ ਹੈਗੀ ਆ, ਬਾਕੀ ਪੀਟੀ ਕਹਿੰਦੀ ਹੈ, ਕਹਿੰਦੀ ਪੀਟੀ ਕਰੂੰਗੀ।
ਹਾਂ, ਜਦੋਂ ਜੋਤੀ ਜਾਊਗੀ ਜਾਂ ਆਵੇਂਗੀ ਫਿਰ?
ਨਾ, ਮੈਂ ਨਾਲ ਜਾਊਂਗੀ ਉਦਣ।
ਅਸੀਂ ਕੋਈ ਨੀ ਲੈ ਕੇ ਜਾਂਦੇ ਤੈਨੂੰ।
ਨਾ, ਮੈਂ ਤਾਂ ਨਾਲ ਜਾਊਂਗੀ।
ਠੀਕ ਹੈ, ਨਾਲ ਜਾ ਕੇ ਕੀ ਕਰੇਗੀ ਤੂੰ?
ਮੈਂ ਏਅਰਪੋਰਟ ਦੇਖ ਕੇ ਆਊਂਗੀ।
ਏਅਰਪੋਰਟ ਤੇ ਕੀ ਕਰੇਗੀ ਦੇਖ ਕੇ? ਉਹ ਜਹਾਜ਼ ਚੜ੍ਹ ਜੂਗੀ, ਤੂੰ ਉੱਥੇ ਖੜੀ ਰੋਈ ਜਾਈਂ। ਹੂੰ ਹੂੰ ਨਾਲ ਜਾਏਗੀ।
ਨਾ, ਮੈਂ ਨਾਲ ਜਾਊਂਗੀ। ਮੈਨੂੰ ਪਹਿਲਾਂ ਫੋਨ ਕਰ ਦਿਓ, ਮੈਂ ਪਹਿਲਾਂ ਆ ਜਾਊਂਗੀ।
ਅੱਛਾ, ਕਿੱਥੇ ਬਹਿ ਕੇ ਮੈਂ
ਦੇਖੋ ਕਿੱਥੇ ਵੀ ਨੇ, ਉੱਧਰ ਹੀ ਪੀ ਲੈਂਦੇ ਆ।
ਰੋਕੀ ਬਿਮਾਰ ਹੋ ਗਿਆ ਅੱਜ ਨਾ, ਬਿਮਾਰ ਹੋ ਗਏ ਰੋਕੀ। ਹੈ ਰੋਕੀ, ਬਿਮਾਰ ਹੋ ਗਏ ਤੂੰ? ਹੂੰ ਸਵੇਰੇ ਸਵੇਰੇ ਉੱਠ ਕੇ ਅੱਜ ਇਹ ਠੰਡਾ ਪਾਣੀ ਪੀ ਗਿਆ। ਇਹਨੂੰ ਅੱਗੇ ਅਸੀਂ ਗਰਮ ਦੁੱਧ ਪਾਉਣਾ ਹੁੰਦਾ ਰੋਜ਼, ਅੱਜ ਦੁੱਧ ਪਾਉਣ ਨੂੰ ਮੈਂ ਲੇਟ ਹੋ ਗਈ, ਠੰਡਾ ਪਾਣੀ ਪੀ ਗਿਆ, ਉਲਟੀਆਂ ਕਰੀ ਗਿਆ। ਐ ਲੀਡ ਕਾ ਲਾਤੀ ਥੱਲੇ। ਚਾਹ ਪੀ ਕੇ ਆਪਾਂ ਕੀਨੂ ਦੇਖ ਕੇ ਆਵਾਂਗੇ। ਫਿਰ ਭੂਆ ਹੋਰਾਂ ਕਹਿੰਦੀਆਂ ਅਸੀਂ ਆਵਾਂਗੀਆਂ, ਸਾਡੇ ਕੀਨੂ ਰੱਖ ਦੀ।
ਕਦੋਂ ਆਉਣਗੇ?
ਉਹ ਕਹਿੰਦੇ ਹਜੇ ਤਾਂ ਮੈਨੂੰ ਲੱਗਦਾ ਉਹ ਘਰ ਢਾਉਣ ਲੱਗ ਰਹਿਣਗੇ। ਕਾਲੀ ਕਾਲੀ ਭੂਆ ਕੇ ਕੋਠੀ ਪਾਉਣਗੇ ਹੁਣ।
ਕੌਣ? ਉਹ ਜਿਹੜਾ ਪਿੱਛੇ ਵਾਲੇ ਪਾਸੇ ਸੀ ਸਾਰਾ।
ਜਿਹੜਾ ਪਿਛਲਾ ਪੁਰਾਣਾ ਘਰ ਸੀ ਉਹਨਾਂ ਦਾ, ਉਹ ਲੱਗੇ ਢਾਉਣ। ਉਹਨਾਂ ਦੀ ਵੰਡ ਤੇ ਕਿਨੂੰ ਦੇਖੋ ਕੌਣ ਖਾਂਦਾ ਗਾ। ਦੋ ਦਿਨਾਂ 'ਚ ਤੂੰ ਖਾ ਜੀ ਹੁਣ।
ਹਾਂ, ਮੈਂ ਤਾਂ ਠੰਡ 'ਚ ਵੀ ਨਹੀਂ ਖਾਂਦੀ ਕਿੰਨੂ।
ਹੋਰ ਉੱਤੋਂ ਠੰਡਾ ਕਿਨੂੰ ਖਾਣ ਲੱਗ ਗਈ। ਹੋਰ ਹੁਣ ਉਹ ਆਸੂ ਦੇਖ ਲੈ, 12 ਵਜੇ ਉੱਠੂਗਾ ਹੁਣ ਇਹ। ਕਿਉਂ
ਇੰਨੀ ਲੇਟ।
ਪਿਆ ਤਾਂ ਦੇਖ, ਮੰਜੇ ਤੇ ਨਹੀਂ ਪੈਂਦਾ, ਥੱਲੇ ਗੱਦੇ ਸਿੱਟ ਕੇ ਫਿਰ ਪਊਗਾ।
ਮੈਨੂੰ ਤਾਂ ਆਪਣੀ ਉੱਤੇ ਬੈੱਡਾਂ 'ਤੇ ਨੀਂਦ ਆਉਂਦੀ ਹੁੰਦੀ, ਮੈਂ ਤਾਂ ਮੰਜੇ 'ਤੇ ਪੈਂਦੀ ਹਾਂ।
ਅਸੀਂ ਵੀ ਮੰਜਿਆਂ ਤੇ ਪੈਂਦੇ ਹੁੰਦੇ ਹੈਗੇ, ਬੈੱਡਾਂ ਤੇ ਨਹੀਂ ਪੈਂਦੇ, ਮੰਜਿਆਂ ਤੇ ਪੈਂਦੇ।
ਨਾ, ਬੈੱਡ ਤਾਂ ਸਾਡੇ ਵਾਲੇ ਕੈੜੇ ਨੇ ਉਹਦੇ ਗੱਦੇ। ਮੈਨੂੰ ਤਾਂ ਨੀਂਦ ਹੀ ਨਹੀਂ ਆਉਂਦੀ ਬੈੱਡਾਂ ਦੇ ਗੱਦੇ।
ਕਿਹਦੇ? ਫਿਰ ਮੰਜੇ ਤੇ ਬਹਿ ਜਾ ਕਰ। ਅਸੀਂ ਵੀ ਮੰਜੇ ਤੇ ਪੈਂਦੇ ਹੁੰਦੇ ਹੈਗੇ।
ਮੰਜੇ 'ਤੇ ਪੈਂਦੇ ਹੁੰਦੇ ਹਾਂ ਅਸੀਂ ਦੋਨੇ, ਮੈਂ ਤੇ ਸੁਮੀਤ। ਸਾਡੇ ਸਾਰੇ ਮੰਜੇ 'ਤੇ ਪੈਂਦੇ ਨੇ, ਕੋਈ ਨਹੀਂ ਬੈੱਡਾਂ 'ਤੇ ਪੈਂਦਾ।
ਆਸੂ ਬਾਗ ਜਾ, ਉਹਨਾਂ ਦੀ ਕੜਾਹੀ ਤੇ ਬੁਲਾਉਣ ਆਏ ਤੇ ਤੈਨੂੰ। ਕਹਿੰਦੇ ਆਸੂ ਨਹੀਂ ਆਇਆ। ਹਲਵਾਈ ਨੇ ਉਹਨਾਂ ਚੱਕਰ, ਉਹ ਕਹਿੰਦਾ ਕੰਮ ਨਹੀਂ ਕਰਦਾ ਮੈਂ।
ਮੇਰੀ ਵਾਲੀ ਲਈ ਤੂੰ ਕੜਾਹੀ,
ਹੋਰ ਹੁਣ ਹੋਰ 12 ਵਜੇ ਜਾਊਗਾ ਫਿਰ ਹਲਵਾਈ ਉਹਨਾਂ ਚੱਕਰ ਬੈਠਾ ਰਹੂਗਾ।
ਮੇਰੇ ਵਾਲੀ ਕੜਾਹੀ ਲਈ ਫਿਰ। ਮੇਰੀ ਕੀ ਆਊਗਾ ਲੱਕੜਾ ਫੂਕਣਾ।
ਕਹਿੰਦਾ ਮਾਮਾ ਆਊਗਾ ਲੱਕੜਾਂ ਫੂਕਣ ਉਰੇ। ਕਹਿੰਦਾ ਮੇਰੀ ਮੰਮੀ ਤਾਂ ਅੱਗ ਨਹੀਂ ਮਚਾ ਕੇ ਦਿੰਦੀ, ਮਾਮਾ ਮਚਾਊਗਾ ਹੁਣ ਚੁੱਲ੍ਹੇ 'ਚ।
ਕਿੰਨੇ ਵਜੇ ਤੁਰ ਮਾਮਾ?
ਪਤਾ ਨਹੀਂ, ਕਹਿੰਦੀ ਆਸੂ ਆ ਜਾਊਗਾ ਲੈ ਜਾਊਗਾ, ਪਤਾ ਨਹੀਂ ਅੱਜ ਆਊਗਾ, ਪਤਾ ਨਹੀਂ ਕੱਲ੍ਹ ਨੂੰ ਆਊਗਾ।
ਬਸ ਨਹੀਂ ਆਉਂਦਾ ਵੀ ਇੰਨੀ ਠੰਡ ਤਾਂ ਦੇਖ ਮਰਨਾ।
ਮਹਿਲਾਂ ਤੱਕ ਗਏ।
ਆਏ ਵੀ ਕਿੰਨੂ ਦੇਖੀ। ਭੂਆ ਹੋਰਾਂ ਨੇ ਤੇਰੀਆਂ ਨੇ ਕਿੰਨੂ। ਤੇਰੀ ਬਣਦੇ ਵੀ ਨੇ ਕਿੰਨੂ। ਹੁਣ ਤਾਂ ਹੱਥ ਵੀ ਨਹੀਂ ਜਾਣਾ ਆਪਣਾ ਉੱਪਰ।
ਉੱਚੀ ਵਾਲੇ ਹੋਣੇ ਹੋ ਗਏ।
ਹਾਂ।
ਨੇੜੇ ਨੇੜੇ ਵਾਲੇ ਤਾਂ ਤੋੜ ਲਏ ਸੀ।
ਉੱਚੇ ਹੋ ਗਏ।
ਨਾ ਆਦੇ ਆ ਖੜੀ ਨੇ ਇੱਧਰ।
ਧੁੱਪ ਚੜੀ ਤੋਂ ਖਾਵਾਂਗੇ। ਹੈਂ, ਕੱਚੇ ਹਰੇ ਜਿਹੇ ਪਤਾ ਨਹੀਂ ਕਿ ਪੀਲੇ ਜਿਹੇ ਨਹੀਂ ਹੋਏ ਐਤਕੀ। ਪਿਛਲੀ ਵਾਰ ਤਾਂ ਬਾਹਲੇ ਕਿੰਨੂ ਤੇ ਐਤਕੀ ਤਾਂ ਬਹੁਤ ਘੱਟ ਲੱਗੇ ਨੇਗੇ। ਪਰ ਫਿਰ ਵੀ ਖਾ ਲਏ ਹੈਗੇ ਨੇ ਹਨਾ ਵੀ ਕਿੰਨੇ ਕੁ ਨੇਗੇ?
ਹੂੰ।
ਹੋਣਗੇ 15 20 ਕੁ।
15 ਕੁ ਹੋਣਗੇ।
15 20 ਕੁ ਹੈਗੇ ਨੇਗੇ। ਧੁੱਪ ਚੜੀ ਤੋਂ ਖਾ ਲਿਓ। ਹਾਂ।
ਧੁੱਪ ਤਾਂ ਅੱਜ ਮੈਨੂੰ ਲੱਗਦਾ ਕਿਹੜੀ ਨਿਕਲੂਗੀ।
ਹੋਰ ਫਿਰ ਰਜਾਈ ਚ ਬਹਿ ਕੇ ਖਾ ਜੇ। ਹਾਂ। ਲੈ। ਖਾਂਦੇ ਨੇ।
ਨਹੀਂ, ਅੰਦਰ ਰੱਖ ਲੈਂਦੇ ਆ।
ਫਿਰ ਖਾਵਾਂਗੇ। ਪ੍ਰਿਤਪਾਲ ਕੌਰ ਦੀ ਮਾਮੀ।
ਬਾਬਲੀ ਭੇਜਦੀ ਜੀ। ਕਹਿੰਦੇ ਵੀ ਬਣਾ ਲੈ।
ਤਾਜ਼ਾ ਤਾਂ ਬਣਾ ਲਾਂਗੇ।
ਉਹ ਤਾਂ ਤਾਜ਼ਾ ਤਾਂ ਇੰਨਾ ਵਧੀਆ ਹੈਗਾ ਕੱਦੂ।
ਹੋਰ ਇੱਕ ਊਂ ਤਾਂ ਪਏ ਆਏ ਨੇ, ਉਹ ਦੇ ਕੇ ਗਏ ਤੇ ਦਲਜਿੰਦਰ ਦੇ।
ਆਹ ਤਾਂ ਬਾਹਲੇ ਵਧੀਆ ਬਣਦੇ ਨੇ ਜੀ।
ਉਹ ਤਾਂ ਵਿਆਹ ਹੋ ਗਿਆ ਹੁਣ, ਚੱਲ ਅੱਜ ਆਈ ਅੱਧਾ ਕੀ ਬਣਾਵਾਂਗੇ, ਸਾਨੂੰ ਤਾਂ ਅੱਧਾ ਕੁ ਮੁੱਕਦਾ ਨਹੀਂ ਹੁੰਦਾ।
ਆਹੇ ਆਹ ਜੀ ਤਾਂ ਇੰਨੇ ਵਧੀਆ ਬਣਦੇ ਨੇਗੇ।
ਹੋਰ
ਫਿਰ ਸਾਡੇ ਜਵਾਕਾਂ ਨੂੰ ਕਹਿੰਦਾ ਤੂੰ ਤਾਂ ਰੋਜ਼ ਹੀ ਤੋੜਨਾ ਨੇ, ਕਹਿੰਦਾ ਹੁਣ ਤਾਂ ਨਾ ਇੱਕ ਹਫ਼ਤਾ ਲਵਾ ਕੇ ਮੈਂ ਤਾਂ
ਇਹ ਵੀ ਜਦੋਂ ਮਹਿੰਗੇ ਹੁੰਦੇ ਨੇ ਉਦੋਂ ਸਵਾਦ ਲੱਗਦੇ ਨੇ।
ਮੁੱਲ ਦੀ ਚੀਜ਼ ਵਧੀਆ ਲੱਗਦੀ, ਫਰੀ ਵਾਲੀ ਨੀ ਵਧੀਆ।
ਜਦੋਂ 80 ਰੁਪਏ ਕਿਲੋ ਹੁੰਦੇ ਨੇਗੇ।
ਨਾ ਆ ਮੱਛੀ ਇਹ ਕਹਿੰਦਾ ਉਤਰਦੇ ਅੱਜ ਕੱਲ੍ਹ ਜ਼ਿਆਦੇ ਹੁੰਦੇ ਆ।
ਹਾਂ।
ਹੁਣ ਜਿਹੜੇ ਜਿਹੜੇ ਪਹਿਲਾਂ ਲਾਉਣੇ ਨੇਗੀਆਂ, ਹੁਣ ਅਚਾਰ ਲਾ ਦਿਓ ਲੋਹੜੀ ਤੋਂ ਬਾਅਦ।
ਚਲੋ ਜੀ, ਜਿਹੜਾ ਟਾਈਮ ਹੈਗਾ 10:30 ਵੱਜ ਚੁੱਕੇ ਨੇਗੇ ਤੇ ਆਪਾਂ ਤੁਹਾਡੇ ਨਾਲ ਸਵੇਰ ਦਾ ਬਲੌਗ ਸ਼ੇਅਰ ਕਰਤਾ ਸੀਗਾ ਤੇ ਇੱਕ ਆਪਾਂ ਹੁਣ ਉਸ ਤੋਂ ਬਾਅਦ ਬਲੌਗ ਬਣਾਵਾਂਗੇ, ਉਹ ਆਪਾਂ ਸ਼ਾਮ ਨੂੰ ਅਪਲੋਡ ਕਰਾਂਗੇ ਵੀਡੀਓ, ਤੇ ਉਹ ਵੀਡੀਓ we and ਤੱਕ ਜ਼ਰੂਰ ਦੇਖਿਓ। ਤੇ ਮੈਂ ਉਮੀਦ ਕਰਦੀ ਤੁਹਾਨੂੰ ਇਹ ਵਾਲੀ ਵੀਡੀਓ ਬਹੁਤ ਵਧੀਆ ਲੱਗੂਗੀ ਤੇ ਦੂਸਰੀ ਜਿਹੜੀ ਆਪਾਂ ਸ਼ਾਮ ਨੂੰ ਪਾਵਾਂਗੇ ਉਹ ਵੀ ਬਹੁਤ ਵਧੀਆ ਲੱਗੂਗੀ। ਚਲੋ ਜੀ, ਇਹ ਸੀ ਅੱਜ ਦਾ ਆਪਣਾ ਬਲੌਗ ਤੇ ਬਲੌਗ ਦਾ ਐਂਡ ਆਪਾਂ ਇੱਥੇ ਕਰਦੇ ਹਾਂ ਜੀ। ਮੈਂ ਉਮੀਦ ਕਰਦੀ ਤੁਹਾਨੂੰ ਅੱਜ ਦਾ ਬਲੌਗ ਬਹੁਤ ਹੀ ਵਧੀਆ ਲੱਗਿਆ ਹੋਊਗਾ। ਜੇ ਬਲੌਗ ਵਧੀਆ ਲੱਗਿਆ ਤਾਂ ਤੁਸੀਂ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ ਤੇ ਜਿਨ੍ਹਾਂ ਨੇ ਹਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣ। ਤੇ ਚਲੋ ਜੀ, ਬਲੌਗ ਦਾ ਐਂਡ ਆਪਾਂ ਇੱਥੇ ਕਰਦੇ ਹਾਂ ਜੀ। ਮਿਲਦੇ ਹਾਂ ਅਗਲੇ ਬਲੌਗ ਦੇ ਨਾਲ। ਸਤਿ ਸ਼੍ਰੀ ਅਕਾਲ।